ਸਤਿ ਸ਼੍ਰੀ ਅਕਾਲ ਜੀ। ਅੱਜ ਉਨੱਤੀ ਤਰੀਕ ਸਵੇਰ ਦੇ ਸਾਢੇ ਅੱਠ ਹੋਏ ਆ ਤੇ ਸਾਡੀ ਜਾਣਕਾਰੀ ਦੇ ਮੁਤਾਬਕ ਢਾਈ ਲੱਖ ਤੋਂ ਲੈ ਕੇ ਪੌਣੇ ਤਿੰਨ ਲੱਖ ਕਿਊਸਿਕ ਜਿਹੜਾ ਪਾਣੀ ਆ ਉਹ ਹਰੀਕਿਆਂ ਤੋਂ ਜਾ ਰਿਹਾ ਹੈਗਾ। ਅਸੀਂ ਹਰੀਕੇ ਜਿੱਥੇ ਅਸੀਂ ਪਰਸੋਂ ਸੀ ਉਹੀ ਲੋਕੇਸ਼ਨ ਦੇ ਉੱਤੇ ਖੜੇ ਆ। ਪਰਸੋਂ ਅਸੀਂ ਥੋੜਾ ਜਿਹਾ ਉਧਰਲੇ ਪਾਸੇ ਨੇੜੇ ਸੀਗੇ ਤਰਨਤਾਰਨ ਵਾਲੇ ਪਾਸੇ ਨੂੰ, ਅੱਜ ਅਸੀਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਆ। ਤੁਸੀਂ ਲਗਾਤਾਰ ਜਿਹੜਾ ਪਾਣੀ ਦਾ ਵਹਾਅ ਦੇਖ ਸਕਦੇ ਹੋ, ਕਿੰਨਾ ਤੇਜ਼ੀ ਦੇ ਨਾਲ ਜਿਹੜਾ ਹੈਗਾ ਪਾਣੀ ਉਹ ਹਰੀਕੇ ਤੋਂ, ਜਾਣੀ ਕਿ ਆਪਾਂ ਸਤਲੁਜ ਦਰਿਆ ਤੋਂ ਜਾ ਰਿਹਾ ਹੈਗਾ। ਜਿੰਨੀ ਸਪੀਡ ਪਰਸੋਂ ਸੀ ਪਾਣੀ ਦੀ, ਉਸ ਦੇ ਨਾਲੋਂ ਜ਼ਿਆਦਾ ਸਪੀਡ ਹੀ ਪਾਣੀ ਦੀ ਅੱਜ ਹੋਈ ਆ। ਜੇ ਅਸੀਂ ਉਹ ਕੋਠਿਆਂ ਦੀ ਗੱਲ ਕਰੀਏ ਜਿਹੜੇ ਉਦੋਂ ਤੁਹਾਨੂੰ ਕੋਠੇ ਦਿਖਾਏ ਸੀਗੇ, ਉਹ ਬਿਲਕੁਲ ਦਿਖਣੋਂ ਹਟ ਗਏ ਨੇ। ਹਾਲਾਂਕਿ ਉਹ ਕਾਫੀ ਦੂਰ ਆ, ਕਿਉਂਕਿ ਉਸ ਦਿਨ ਅਸੀਂ ਤਰਨਤਾਰਨ ਪੱਟੀ ਵਾਲੀ ਸਾਈਡ ਸੀ, ਅੱਜ ਅਸੀਂ ਇੱਧਰ ਫਿਰੋਜ਼ਪੁਰ ਵਾਲੀ ਸਾਈਡ ਖੜੇ ਆ, ਉਧਰ ਵੀ ਜਾਵਾਂਗੇ। ਪਰ ਜਿਹੜਾ ਤੁਸੀਂ ਪਾਣੀ ਦਾ ਵਹਾਅ ਲਗਾਤਾਰ ਦੇਖ ਸਕਦੇ ਹੋ ਦੂਰ ਦੂਰ ਤੱਕ, ਜਿਹੜਾ ਇਹ ਤਬਾਹੀ ਦਾ ਮੰਜ਼ਰ ਆ। ਹਾਲਾਂਕਿ ਜਿਹੜੀ ਹੜ੍ਹ ਪੀੜਤਾਂ ਲਈ ਹੜ੍ਹ ਰੋਕੂ ਜਿਹੜੀ ਸੰਘਰਸ਼ ਕਮੇਟੀ ਆ, ਉਹਨਾਂ ਨੇ ਕੱਲ ਚੰਡੀਗੜ੍ਹ ਵੀ, ਪਰਸੋਂ ਚੰਡੀਗੜ੍ਹ ਵੀ ਮੀਟਿੰਗ ਹੋਈ ਆ। ਉਹਨਾਂ ਦੀਆਂ ਵੱਖੋ ਵੱਖ ਜਿਹੜੇ ਲੋਕ ਆ ਉਹ ਸਾਨੂੰ ਵੀ ਮਿਲ ਰਹੇ ਆ, ਹੋਰ ਲੋਕਾਂ ਨੂੰ ਵੀ ਮਿਲ ਰਹੇ ਆ। ਉਹਨਾਂ ਨੇ ਵੱਖੋ ਵੱਖ ਦਾਅਵੇ ਠੋਕ ਦਿੱਤੇ ਆ, ਕਿਉਂਕਿ ਬਹੁਤ ਸਾਰੀਆਂ ਸਰਕਾਰਾਂ, ਬਹੁਤ ਸਾਰੇ ਲੀਡਰ ਇਹ ਪ੍ਰੋਪੋਗੰਡਾ ਕਰਦੇ ਰਹੇ ਆ, ਇਹ ਗੱਲ ਦੇ ਉੱਤੇ ਵਿਚਾਰ ਚਰਚਾ ਕਰਦੇ ਰਹੇ ਆ ਜਾਂ ਲੋਕਾਂ ਦੇ ਵਿੱਚ ਗੱਲ ਫੈਲਾਉਂਦੇ ਰਹੇ ਆ। ਜਦੋਂ ਤੁਸੀਂ ਆਮ ਤੌਰ ਤੇ ਹਰੀਕੇ ਤੋਂ ਲੰਘੋ ਤਾਂ ਲੋਕਾਂ ਦੇ ਵਿੱਚ ਆਮ ਚਰਚਾ ਵੀ ਜਿਹੜੇ ਇਹ ਵਾਹਣ ਆ ਇਹ ਦਰਿਆ ਦੇ ਆ ਤੇ ਲੋਕਾਂ ਨੇ ਰੋਕੇ ਹੋਏ ਆ ਗੈਰ ਕਾਨੂੰਨੀ, ਪਰ ਇਹ ਨਹੀਂ, ਇਹ ਗਲਤ ਆ। ਇਹ ਕਹਿਣਾਗਾ ਹੜ੍ਹ ਰੋਕੂ ਸੰਘਰਸ਼ ਕਮੇਟੀ ਦਾ ਵੀ ਜਿਹੜੇ ਇਹ ਵਾਹਣ ਆ, ਇਹ ਵਾਹਣਾਂ ਦੀਆਂ ਰਜਿਸਟਰੀਆਂ ਵੀ ਹੋਣਾ ਵੀਆਂ, ਇਹ ਲੋਕਾਂ ਦੀਆਂ ਜੱਦੀ ਜਾਇਦਾਦਾਂ ਗੀਆਂ, ਦਾਦੇ ਪੜਦਾਦਿਆਂ ਤੋਂ ਉਹਨਾਂ ਦੇ ਪਿੰਡ ਆ। ਕੁਝ ਪਿੰਡ ਅੱਗੇ ਜਿਹੜੇ ਉੱਨੀ ਸੌ ਪਚਵੰਜਾ ਦੇ ਵਿੱਚ ਬਹੁਤ ਸਾਰੇ ਪਿੰਡ ਜਿਹੜੇ ਥੇ ਹੋਏ ਸੀ ਉਹ ਪਰਲੇ ਪਾਸੇ ਜਾ ਕੇ ਵਸਣ ਲੱਗ ਗਏ। ਸੋ ਇੱਕ ਵੱਡੀ ਤਬਾਹੀ ਆ ਅੱਜ ਲਗਾਤਾਰ। ਜੇ ਅਸੀਂ ਗੱਲ ਕਰੀਏ, ਜੇ ਇਹ ਅਸੀਂ ਬੈਲਟ ਦੇ ਨਾਲ ਨਾਲ ਤੁਰੇ ਜਾਵਾਂਗੇ, ਅੱਗੇ ਜਾ ਕੇ ਮੱਲਾਂ ਵਾਲਾ, ਮੱਲਾਂ ਵਾਲੇ ਤੋਂ ਅੱਗੇ ਜਾ ਕੇ ਕੁਤਬਦੀਨ, ਕੁਤਬਦੀਨ ਦੀ ਕੁਤਬਦੀਨ ਤੋਂ ਅਗਲੇ ਪਾਸੇ ਜੇ ਅਸੀਂ ਦੂਰ ਦੇ ਪਿੰਡਾਂ ਦੀ ਅਸੀਂ ਗੱਲ ਕਰਦੇ ਹਾਂ, ਉਧਰ ਨਿਹਾਲਾ ਲਵੇਰਾ, ਨਿਹਾਲਾ ਲਵੇਰਾ ਉਹੀ ਪਿੰਡ ਹੈ ਜਿੱਥੇ ਮੁੱਖ ਮੰਤਰੀ ਆਉਂਦੇ ਨੇ। ਉਹ ਪਿੰਡਾਂ ਦੇ ਵਿੱਚ ਹੀ ਮੁੱਖ ਮੰਤਰੀ ਨੇ ਬਿਆਨ ਦਿੱਤਾ ਸੀ ਵੀ ਅਸੀਂ ਮੁਰਗੀਆਂ ਦੇ, ਬੱਕਰੀਆਂ ਦੇ ਉਹ ਪੈਸੇ ਦੇਵਾਂਗੇ। ਹਾਲਾਂਕਿ ਕੱਲ ਜਦੋਂ ਬਿਆਸ ਪੱਤਰਕਾਰਾਂ ਵੱਲੋਂ ਇਹ ਪੁੱਛਿਆ ਗਿਆ ਤਾਂ ਮੁੱਖ ਮੰਤਰੀ ਨੇ ਉੱਥੇ ਸਾਰੀ ਗੱਲ ਹੀ ਬਦਲਤੀ, ਉੱਥੇ ਇੱਕ ਨਿੱਜੀ ਚੈਨਲ ਦੇ ਉੱਤੇ ਗੱਲ ਸਿੱਟ ਦਿੱਤੀ। ਪਰ ਇਹ ਕੋਈ ਤੁਕ ਨਹੀਂ ਬਣੀ, ਇਹ ਕੋਈ ਜਵਾਬ ਨਹੀਂ ਹੋਇਆ। ਇਸ ਨੂੰ ਲੈ ਕੇ ਵੀ ਮੁੱਖ ਮੰਤਰੀ ਦਾ ਕਾਫੀ ਸਾਰੇ ਪੰਜਾਬ ਭਰ ਦੇ ਵਿੱਚ ਵਿਰੋਧ ਹੋ ਰਿਹਾ ਹੈਗਾ, ਵੱਡੀਆਂ ਪੋਸਟਾਂ ਪੈ ਰਹੀਆਂ, ਕਿਉਂਕਿ ਉਹ ਪਿੰਡਾਂ ਦੇ ਵਿੱਚ ਮਿਸਲ ਸਤਲੁਜ ਦੀਆਂ ਟੀਮਾਂ, ਹੜ੍ਹ ਰੋਕੂ ਸੰਘਰਸ਼ ਕਮੇਟੀ ਦੀਆਂ ਟੀਮਾਂ ਫਿਰਦੀਆਂ ਆਈਆਂ। ਉਹ ਪਿੰਡਾਂ ਦੇ ਵਿੱਚ ਕੋਈ ਵੀ ਹਜੇ ਤੱਕ ਉਹੋ ਜਿਹੀ ਬੋਟ ਪ੍ਰੋਵਾਈਡ ਨਹੀਂ ਕੀਤੀ ਗਈ। ਅਸੀਂ ਪਰਸੋਂ ਦੀ ਜੇ ਅਸੀਂ ਗੱਲ ਕਰਦੇ ਹਾਂ, ਕੁਤਬਦੀਨ ਦਾ ਇਲਾਕੇ ਦੀ ਜੇ ਅਸੀਂ ਗੱਲ ਕਰਦੇ ਹਾਂ, ਤਾਂ ਇੱਥੇ ਆਪਾਂ ਕਹਿ ਦਈਏ ਵੀ ਦੋ ਤੋਂ ਚਾਰ ਬੋਟਾਂ ਸੀਗੀਆਂ ਜਿਹੜੀਆਂ ਐਨਡੀਆਰਐਫ ਦੀਆਂ ਸੀ। ਪਰ ਜੇ ਅਸੀਂ ਪਰਲੇ ਪਾਸੇ ਪਿੰਡਾਂ ਦੀ ਗੱਲ ਕਰਦੇ ਹਾਂ, ਜਿਹੜੇ ਫਿਰੋਜ਼ਪੁਰ ਦੇ ਜਮਾਂ ਪਰਲੇ ਪਾਸੇ ਜਾਂ ਜਮਾਂ ਲਾਈਨ ਦੇ ਕੋਲੇ ਪਿੰਡ ਆ, ਉੱਥੇ ਕੋਈ ਵੀ ਬੋਟ ਹਜੇ ਤੱਕ ਪ੍ਰੋਵਾਈਡ ਨਹੀਂ ਕੀਤੀ ਗਈ। ਜਿਹੜੀ ਬੋਟ ਆ ਉਹ ਸਿਰਫ ਚੱਪੂਆਂ ਵਾਲੀ ਆ ਤੇ ਉਹਦੇ ਵਿੱਚ ਬਹੁਤ ਮਿਹਨਤ ਲੱਗਦੀ ਆ, ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਹੈਗਾ, ਪਾਣੀ ਬਹੁਤ ਜ਼ਿਆਦਾ ਚੜ੍ਹਿਆ ਹੋਇਆ ਹੈਗਾ। ਖਾਸ ਕਰਕੇ ਜੇ ਅਸੀਂ ਵਡਾਲੇ ਦੀ ਗੱਲ ਕਰਦੇ ਹਾਂ, ਵਡਾਲੇ ਪਿੰਡ ਜਿਹੜੀ ਕੱਲ ਸ਼ਾਮ ਦੀ ਰਿਪੋਰਟ ਆ ਅੱਠ ਤੋਂ ਨੌਂ ਫੁੱਟ ਪਾਣੀ ਸੀ। ਸੋ ਇੱਕ ਵੱਡੀ ਤਬਾਹੀ ਆ। ਹਜੇ ਵੀ ਪੰਜਾਬ ਜਿਹੜਾ ਫਲੱਡ ਦੇ ਅਲਰਟ ਦੇ ਉੱਤੇ ਆ। ਖਾਸ ਕਰਕੇ ਸੱਤ ਜ਼ਿਲ੍ਹਿਆਂ ਦੀ ਅਸੀਂ ਗੱਲ ਕਰਦੇ ਹਾਂ, ਪਰ ਸਭ ਤੋਂ ਜਿਹੜੀ ਜ਼ਿਆਦਾ ਵੱਡੀ ਮਾਰ ਆ, ਜੇ ਉਹ ਡੇਰਾ ਬਾਬਾ ਨਾਨਕ ਗੁਰਦਾਸਪੁਰ ਦੀ ਅਸੀਂ ਗੱਲ ਕਰ ਲਈਏ, ਸੁਲਤਾਨਪੁਰ ਦੀ ਗੱਲ ਕਰ ਲਈਏ, ਪਰ ਇੱਥੇ ਆ ਕੇ ਪੱਟੀ ਦਾ ਇਲਾਕਾ, ਫਿਰੋਜ਼ਪੁਰ ਦਾ ਇਲਾਕਾ ਤੇ ਖਾਸ ਕਰਕੇ ਫਾਜ਼ਿਲਕਾ ਦਾ ਇਲਾਕਾ, ਫਾਜ਼ਿਲਕਾ ਤਾਂ ਬਹੁਤ ਘੱਟ ਲੋਕ ਜਾ ਰਹੇ ਆ। ਤਾਂ ਸਾਡੀ ਵੀ ਬੇਨਤੀ ਆ, ਫਾਜ਼ਿਲਕਾ ਆ, ਫਿਰੋਜ਼ਪੁਰ ਦਾ ਇਲਾਕਾ, ਪੱਟੀ ਦਾ ਇਲਾਕਾ, ਇੱਥੇ ਜਿੰਨਾ ਵੀ ਹਰਾ ਚਾਰਾ ਹੋ ਸਕਦਾਗਾ, ਅਚਾਰ ਹੋ ਸਕਦਾ, ਇੱਥੇ ਲੈ ਕੇ ਪਹੁੰਚਿਆ ਜਾਵੇ, ਲੋਕਾਂ ਦੀ ਸਹਾਇਤਾ ਕੀਤੀ ਜਾਵੇ। ਤੇ ਵੱਡੀ ਬੇਨਤੀ ਜਿਹੜਾ ਅਸੀਂ ਦੋ ਹਜ਼ਾਰ ਤੇਈ ਦੇ ਹੜ੍ਹਾਂ ਤੋਂ ਬਾਅਦ ਵੱਡੀ ਗੱਲ ਸਿੱਖੇ ਆ ਜਾਂ ਲੋਕ ਸਿੱਖੇ ਨੇ, ਉਹ ਬੇਨਤੀ ਕਰ ਰਹੇ ਨੇ ਵੀ ਰਾਸ਼ਨ ਨੂੰ ਲੈ ਕੇ ਸਾਡੀ ਘੱਟ ਮਦਦ ਕੀਤੀ ਜਾਵੇ। ਜਿਹੜੀ ਸਾਡੀ ਮਦਦ ਆ, ਜਦੋਂ ਇਹ ਫਲੱਡ ਖਤਮ ਹੋ ਜਾਣਗੇ, ਤਬਾਹੀ ਖਤਮ ਹੋ ਜੂ, ਉਸ ਤੋਂ ਬਾਅਦ ਇੱਕ ਹੋਰ ਤਬਾਹੀ ਦਾ ਮੰਜ਼ਰ ਜਿਹੜਾ ਅਸੀਂ ਦੇਖਾਂਗੇ, ਕਿੰਨੀਆਂ ਜ਼ਮੀਨਾਂ ਵਹਿ ਗਈਆਂ, ਕਿੰਨੀਆਂ ਜ਼ਮੀਨਾਂ ਉਲਟ-ਪੁਲਟ ਹੋ ਗਈਆਂ, ਕਿੰਨੇ ਰੇਤਾ ਚੜ੍ਹ ਗਿਆ, ਗਾਰ ਚੜ੍ਹ ਗਈ, ਉਹ ਸਾਰੀਆਂ ਜ਼ਮੀਨਾਂ ਪੱਧਰ ਕਰਨ ਦੇ ਲਈ ਸਾਡੀ ਮਦਦ ਦੀ ਲੋੜ ਆ ਸਾਨੂੰ ਪੰਜਾਬ ਵਾਸੀਆਂ ਦੀ, ਚਾਹੇ ਉਹ ਮਾਲਵਾ ਹੋਵੇ, ਚਾਹੇ ਉਹ ਦੁਆਬਾ ਹੋਵੇ, ਚਾਹੇ ਉਹ ਪੁਆਧ ਹੋਵੇ, ਉਹਨਾਂ ਉਹ ਲੋਕ ਇੱਥੇ ਆ ਕੇ ਮਦਦ ਕਰਨ ਜਿਹੜੇ ਇਹ ਹੜ੍ਹ ਪ੍ਰਭਾਵਿਤ ਜ਼ਿਲ੍ਹੇ ਨੇ। ਸੋ ਅੱਗੇ ਅਸੀਂ ਲਗਾਤਾਰ ਅੱਜ ਸਾਰਾ ਦਿਨ ਅਸੀਂ ਇਹ ਪਿੰਡਾਂ ਦੇ ਵਿੱਚ ਰਹਾਂਗੇ, ਲਗਾਤਾਰ ਅਸੀਂ ਤੁਹਾਨੂੰ ਰਿਪੋਰਟਾਂ ਦਿਖਾਉਂਦੇ ਰਹਾਂਗੇ ਵੀ ਉਹ ਪਰਸੋਂ ਨਾਲੋਂ ਤੇ ਕੱਲ੍ਹ ਨਾਲੋਂ ਅੱਜ ਕੀ ਫਰਕ ਪਿਆ, ਕਿੰਨਾ ਚੜ੍ਹਿਆ। ਜੇ ਕ- ਗੱਲ ਕਰੀਏ ਅਸੀਂ ਕੁਤਬਦੀਨ ਪਿੰਡ ਦੀ, ਉਹ ਪਿੰਡਾਂ ਦੀ, ਪਰਸੋਂ ਰਾਤ ਨੂੰ ਉੱਥੇ ਚਾਰ ਚਾਰ ਫੁੱਟ ਪਾਣੀ ਵੱਧ ਗਿਆ ਸੀਗਾ, ਜਿਹੜੇ ਪਿੰਡਾਂ ਦੇ ਵਿੱਚ ਅਸੀਂ ਟਰੈਕਟਰ ਲੈ ਕੇ ਗਏ ਸੀ। ਸੋ ਅੱਜ ਜਿਹੜੀ ਤੀ- ਤਸਵੀਰ, ਅੱਜ ਸਾਨੂੰ ਸਵੇਰੇ ਇਹ ਖਬਰ ਮਿਲੀ ਹੈ ਵੀ ਪਾਣੀ ਹਜੇ ਵੀ ਲਗਾਤਾਰ ਵੱਧ ਰਿਹਾ ਹੈਗਾ। ਲੋਕਾਂ ਨੇ ਸਾਰੇ ਆਪਣੇ ਮਾਲ ਡੰਗਰ ਤੇ ਆਪਣੇ ਜਿਹੜੇ ਬੱਚੇ ਨੇ, ਔਰਤਾਂ ਗੀਆਂ, ਉਹਨਾਂ ਨੂੰ ਸ਼ਿਫਟ ਕਰ ਲਿਆ ਹੈਗਾ, ਦੂਜੇ ਪਾਸੇ ਰਿਸ਼ਤੇਦਾਰਾਂ ਦੇ ਘਰੇ ਭੇਜ ਦਿੱਤੇ ਆ। ਪਰ ਹਜੇ ਵੀ ਕਈ ਸਾਰੇ ਡੇਅਰੀ ਫਾਰਮ ਨੇ ਜਿਹੜੀਆਂ ਗਾਵਾਂ ਹਜੇ ਸ਼ਿਫਟ ਨਹੀਂ ਹੋ ਸਕਦੀਆਂ। ਤੇ ਸਰਕਾਰ ਨੂੰ ਵੀ ਬੇਨਤੀ ਹੈ ਵੀ ਇੱਧਰਲੇ ਪਿੰਡਾਂ ਕਣੀ ਜ਼ਰੂਰ ਰਾਹਤ ਭੇਜੀ ਜਾਵੇ, ਖਾਸ ਕਰਕੇ ਕਿਸ਼ਤੀਆਂ ਦਾ ਇੰਤਜ਼ਾਮ ਕੀਤਾ ਜਾਵੇ, ਕਿਉਂਕਿ ਕਿਸ਼ਤੀਆਂ ਦਾ ਕੋਈ ਵੀ ਪ੍ਰਬੰਧ ਹੈ ਨਹੀਂ। ਧੰਨਵਾਦ ਜੀ।